ਫਿਰ ਜਿਹੜੇ ਆ ਪਿੰਡ ਅਸੀਂ ਪੱਖੋਕੇ ਡਿਸਟ੍ਰਿਕਟ ਬਰਨਾਲਾ 'ਚ ਹੁਣ ਆ ਰਹੇ ਹਾਂ ਰਾਸ਼ਨ ਲੈ ਕੇ ਵੀਰ ਚਰਨਜੀਤ ਸਿੰਘ ਬਰਾੜ ਸਿੰਗਾਪੁਰ ਵੱਲੋਂ। ਇਸ ਘਰ ਦੀ ਨੂੰਹ ਨੇ ਆਪਣੇ ਹੀ ਸਿਰ ਤੇ ਸਾਈਂ ਨੂੰ ਮਾਰਤਾ ਸੀਗਾ। ਦੋ ਉਹਦੇ ਬੱਚੇ ਆ ਛੋਟੇ ਛੋਟੇ ਤੇ ਬੇਬੇ ਬਾਪੂ ਜਿਹੜੇ ਸਾਂਭਦੇ ਹੁਣ। ਆਹ ਫਿਰਦਾ ਇੱਕ ਤਾਂ ਭਚੰਗੀ ਛੋਟਾ ਜਿਹਾ, ਆਹ ਦੇਖੋ ਕਿੱਡਾ ਕੁ ਬੱਚਾ। ਉਹ ਵਿਚਾਰਾ ਬਾਪੂ ਆ, ਇਹਦਾ ਬੇਟਾ ਸੀਗਾ ਕੁਲਦੀਪ ਸਿੰਘ, ਇੱਕ ਕੁੜੀ ਆ ਉਹਦੇ। ਕੀ ਹਾਲ ਆ ਬਾਪੂ, ਠੀਕ ਹੈ? ਹੋਰ ਠੀਕ ਠਾਕ ਆ?
ਹਾਂ, ਠੀਕ ਆ ਬਾਈ।
ਆਹ ਦੇਖੋ, ਆਹ ਮੁੰਡਾ ਜੀ।
ਬਸ ਜਿਹੜਾ ਟਾਈਮ ਆ।
ਗੱਭਰੂ ਨੌਜਵਾਨ।
ਲੰਘੀ ਜਾਂਦਾ ਹੋਰ।
ਛੋਟੇ ਛੋਟੇ, ਹਾਂ ਬੱਚੇ ਬਾਪੂ, ਬੱਚੇ ਠੀਕ ਆ ਬੱਚੇ?
ਹਾਂਜੀ, ਹਾਂ, ਠੀਕ ਹੈ।
ਸ਼ੁਕਰ ਹੈ।
ਉਹਦੇ ਮੈਨੂੰ ਬਸ ਇੱਥੇ ਬੈਠਾ।
ਹਾਂ ਜੀ, ਬਸ ਇਹੀ ਹੈ, ਹੋਰ ਕੀ ਹੈ। ਕੋਈ ਨਹੀਂ, ਬਸ ਠੀਕ ਹੈ ਜੀ।
ਬਾਈ।
ਬੇਬੇ ਹੈ ਨਹੀਂ ਅੱਜ?
ਉਹਦੇ ਮੂਹਰੇ ਹੁਣੇ ਹੀ ਗਈ।
ਚੱਲ ਕੋਈ ਨਹੀਂ, ਕੋਈ ਨਹੀਂ। ਮਿੱਠੂ ਸਿੰਘ, ਮਿੱਠੂ ਸਿੰਘ।
ਮਿੱਠੂ ਸਿੰਘ ਹੈ।
ਪੱਖੋਕੇ। ਧੰਨਵਾਦ ਆ ਵੀਰ ਚਰਨਜੀਤ ਬਰਾੜ ਵੀਰ ਜੀ। ਚਲੋ ਕੋਈ ਨਹੀਂ ਬਾਪੂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਉੱਥੇ ਵੀ ਸੁਨੇਹਾ ਜਿਹਾ ਆ ਗਿਆ।
ਚਲੋ ਕੋਈ ਨਹੀਂ।
ਥੋੜਾ ਜਾਣਾ ਪੈਂਦਾ।
ਇਹ 22 ਕੁ ਸਾਲ ਦਾ ਸੀ ਚਰਨਜੀਤ ਵੀਰ ਜੀ, 22 ਕੁ ਸਾਲ ਦਾ ਬਾਈ ਕੁਲਦੀਪ ਸਿੰਘ, ਦੋ ਇਹਦੇ ਬੱਚੇ, ਇਹਦੇ ਘਰ ਵਾਲੀ ਨੇ ਇਹਨੂੰ ਮੁੰਡੇ ਨੂੰ ਮਾਰਤਾ। ਤੇ ਇਹ ਜਿਹੜੇ ਉਹਦੇ ਬੱਚੇ ਆ ਦੋ, ਉਹਨਾਂ ਨੂੰ ਇਹ ਬੇਬੇ ਬਾਪੂ ਪਾਲ ਰਹੇ ਆ। ਇਹ ਪੱਖੋਕੇ ਪਿੰਡ ਹੈ, ਡਿਸਟ੍ਰਿਕਟ ਬਰਨਾਲਾ ਜੀ। ਇੱਥੇ ਰਾਸ਼ਨ ਆਪਾਂ ਮੰਥਲੀ ਦੇ ਰਹੇ ਹਾਂ ਤੁਹਾਡੇ ਵੱਲੋਂ। ਜਿਉਂਦੇ ਵਸਦੇ ਰਹੋ, ਮਾਲਕ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ ਬਖਸ਼ੇ। ਇਸ ਤਰ੍ਹਾਂ ਹੀ ਕੌਮ ਦੀ, ਪੰਥ ਦੀ ਸੇਵਾ ਕਰਨ। ਬਸ ਬਾਪੂ, ਕਾਸੇ ਦੀ ਲੋੜ ਨਹੀਂ।
ਮੈਂ ਠੰਡਾ ਲੈ।
ਨਹੀਂ, ਨਹੀਂ, ਨਹੀਂ ਬਾਪੂ, ਕਾਸੇ ਨਹੀਂ, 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 ਕੁਛ ਨਹੀਂ ਲੈਣਾ ਜੀ, ਬਸ। ਨਹੀਂ, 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 ਸਾਡੀ।